ਤੇ ਪਿੱਛੇ ਪਰਲੀ ਗਲੀ ਚੱਲ ਜਾਂਦਾ, ਇਧਰੋਂ ਉਹਦੀ ਪਰਲੀ ਗਲੀ ਚੱਲ ਜਾਂਦਾ।
ਤੇ ਹਾਂਜੀ ਭਾਜੀ, ਇੱਥੇ ਕੀ ਆਪਣੇ ਜਿਹੜਾ ਮਲਬਾ ਡਿੱਗਾ ਹੈਗਾ ਇੱਥੇ, ਇਹ ਕਿੱਥੋਂ ਦੀ ਘਟਨਾ ਆਪਣੀ?
ਇਹ ਮੁਹੱਲਾ ਕਸਾਬਾ ਹੈਗਾ ਜੀ। ਇੱਥੇ 70-80 ਸਾਲ ਪੁਰਾਣਾ ਮਕਾਨ ਸੀਗਾ, ਜਿਹੜਾ ਕਾਫੀ ਚਿਰ ਤੋਂ ਮਤਲਬ ਬੰਦ ਪਿਆ ਸੀਗਾ। ਕਈ ਵਾਰੀ ਜਿੱਦਾਂ ਮਤਲਬ ਇਹਦੇ ਛੋਟੇ ਛੋਟੇ ਪੱਥਰ ਜਿਹੇ ਡਿੱਗਦੇ ਸੀਗੇ। ਪਿਛਲੇ ਹਫ਼ਤੇ ਹੀ ਜਿਹੜੀ ਕਾਰਪੋਰੇਸ਼ਨ ਕਪੂਰਥਲਾ ਸੀ, ਉਹਨਾਂ ਵੱਲੋਂ ਇੱਕ ਇੱਥੇ ਵਾਰਨਿੰਗ ਲੈਟਰ ਵੀ ਲਗਾਇਆ ਗਿਆ ਸੀਗਾ ਕਿ 7 ਦਿਨਾਂ ਦਾ ਟਾਈਮ ਦਿੱਤਾ ਸੀ। ਪਰ ਅੱਜ ਸਵੇਰੇ 6:30 ਵਜੇ ਜਿਹੜਾ ਵਾ ਕਿ ਮੀਂਹ ਚੱਲਦੇ ਦੇ ਵਿੱਚ ਇੱਕਦਮ ਜਿੱਦਾਂ ਮੁਹੱਲੇ ਵਾਲੇ ਅਸੀਂ ਘਰੇ ਸੁੱਤੇ ਪਏ ਸੀ, ਇੱਕਦਮ ਆਵਾਜ਼ ਆਈ ਧੜੰਮ ਦੀ। ਜਦੋਂ ਆ ਕੇ ਦੇਖਿਆ ਤਾਂ ਸਾਰਾ ਮਕਾਨ ਢਹਿ ਢੇਰੀ ਹੋ ਕੇ ਪਿਆ ਹੋਇਆ ਸੀਗਾ। ਤਾਂ ਇਸ ਬਾਅਦ ਬਿਜਲੀ ਬੋਰਡ ਨੂੰ ਵੀ ਫੋਨ ਕੀਤਾ, ਉਹਨਾਂ ਦੇ ਮੁਲਾਜ਼ਮ ਵੀ ਮੌਕੇ ਸਿਰ ਫਟਾਫਟ ਪਹੁੰਚ ਕੇ ਉਹਨਾਂ ਨੇ ਲਾਈਟਾਂ ਬੰਦ ਕੀਤੀਆਂ, ਸਪਲਾਈ ਬੰਦ ਕੀਤੀ। ਉੱਥੇ ਜਿਹੜੇ ਵਾਰਡ ਦੇ MC ਆ, ਉਹਦੇ ਵੱਲੋਂ ਵੀ ਜਿਹੜਾ ਤੁਰੰਤ ਐਕਸ਼ਨ ਲੈ ਕੇ ਆਪਣੇ ਵੱਲੋਂ ਬੰਦੇ ਲਾਏ ਗਏ ਆ, ਜੋ ਕਿ ਮਲਬਾ ਕੱਢ ਰਹੇ ਆ ਤਾਂ ਰਸਤਾ ਖੋਲ੍ਹ ਰਹੇ ਆ ਲੋਕ। ਅਸੀਂ ਪ੍ਰਸ਼ਾਸਨ ਅੱਗੇ ਹੀ ਵੀ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਇੱਦਾਂ ਦੇ ਮਕਾਨ ਹੈਗੇ ਆ, ਉਹਨਾਂ ਦੇ ਨੋਟਿਸ ਲਾਉਣ ਦੀ ਜਗ੍ਹਾ ਉਹਨਾਂ ਨੂੰ ਢਾਇਆ ਜਾਵੇ, ਤਾਂ ਕਿ ਜਿਹਦੇ ਨਾਲ ਜਿੱਦਾਂ ਅੱਜ ਖੁਸ਼ਕਿਸਮਤੀ ਦੀ ਗੱਲ ਕਿ ਇੱਥੇ ਸੀਗਾ ਨਹੀਂ, ਕੱਲ੍ਹ ਨੂੰ ਕੋਈ ਇੱਦਾਂ ਦੀ ਘਟਨਾ ਹੁੰਦੀ ਜਿਹਦੇ ਕਿਸੇ ਜਾਨ ਮਾਲ ਦਾ ਨੁਕਸਾਨ ਹੁੰਦਾ। ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰਦੇ ਕਿ ਇੱਦਾਂ ਦੇ ਜਿਹੜੇ ਮਕਾਨ ਆ, ਉਹਨਾਂ ਨੂੰ ਨੋਟਿਸ ਲਾਉਣ ਦੀ ਜਗ੍ਹਾ ਉਹਨਾਂ ਨੂੰ ਢਾਇਆ ਜਾਵੇ।